ਸੰਤ ਸਿੰਘ ਸੇਖੋਂ ਦੀ ਕਹਾਣੀ-ਹਲਵਾਹ। ਸਾਬੋ ਅਠਾਰਾਂ ਵਰ੍ਹਿਆਂ ਦੀ ਲਗਰ ਵਰਗੀ ਮੁਟਿਆਰ ਹੋ ਗਈ ਸੀ। ਨਿੱਤ ਦਿਹਾੜੇ ਉਸ ਦੇ ਜਾਂਗਲੀ ਮਾਂ-ਬਾਪ, ਚਾਚੇ-ਤਾਏ ਉਸ ਦੇ ਸਾਕ ਦਾ ਫ਼ੈਸਲਾ ਕਰਨ ਦੀਆਂ ਸੋਚਾਂ ਕਰਦੇ ਸਨ ਤੇ ਕਈ ਵਾਰੀ ਇਕੱਠੇ ਬੈਠ ਕੇ ਸਲਾਹਾਂ ਵੀ ਕਰ ਚੁੱਕੇ ਸਨ। ਪਰ ਸਾਬੋ ਨੂੰ ਆਪਣੇ ਚਾਚੇ-ਤਾਏ ਦੇ ਪੁੱਤਰਾਂ ਵਿੱਚੋਂ ਕੋਈ ਵੀ ਪਸੰਦ ਨਹੀਂ ਸੀ। ਉਸ ਦੇ ਤਾਏ ਦਾ ਵੱਡਾ ਪੁੱਤਰ ਅਮੀਰ ਦੋ ਵਾਰੀ ਚੋਰੀ ਕਰਦਾ ਕੈਦ ਹੋ ਚੁੱਕਾ ਸੀ ਤੇ ਭਾਵੇਂ ਉਹ ਬੜਾ ਲੰਮਾ ਤੇ ਸੋਹਣਾ ਸੀ, ਸਾਬੋ ਉਸ ਨੂੰ ਕਾਇਰ ਸਮਝਦੀ ਸੀ। ਉਹ ਦੋਵੇਂ ਵਾਰੀ ਸੰਨ੍ਹ ਤੋਂ ਪਕੜਿਆ ਗਿਆ ਸੀ ਤੇ ਇਹਨਾਂ ਨਵੇਂ ਆਬਾਦਗਾਰ ਜੱਟਾਂ ਦੇ ਮੁੰਡਿਆਂ ਨੇ ਉਸ ਨੂੰ ਦੋ ਵਾਰ ਮਾਰਿਆ-ਕੁੱਟਿਆ ਵੀ ਸੀ। ਜੇ ਉਹ ਕਾਇਰ ਜਾਂ ਘੱਟੋ-ਘੱਟ ਫੋਸਲ ਨਾ ਹੁੰਦਾ ਤਾਂ ਉਹ ਪਿੱਛਾ ਕਰਨ ਵਾਲਿਆਂ ਨੂੰ ਮਾਰਦਾ-ਕੁੱਟਦਾ ਜਾਂ ਛਡਾ-ਡਰਾ ਕੇ ਸੰਨ੍ਹ ਤੋਂ ਨੱਸ ਨਾ ਜਾਇਆ ਕਰਦਾ। ਇਹਨਾਂ ਆਬਾਦਗਾਰ ਸਿੱਖਾਂ ਦੇ ਮੁੰਡੇ ਉਸ ਨੂੰ ਫੋਸਲ ਸੱਦਦੇ ਸਨ। ਉਹ ਕਹਿੰਦੇ ਸਨ, "ਇਸ ਦਾ ਧੜ ਤਾਂ ਬਥੇਰਾ ਏ, ਦਿਲ ਨਹੀਂ।" ਤੇ ਸਾਬੋ ਦਿਲ ਦੀ ਗਾਹਕ ਸੀ, ਧੜ ਦੀ ਨਹੀਂ। ਧੜ ਵੱਲੋਂ ਉਸ ਦੇ ਆਪਣੇ ਪਾਸ ਕੋਈ ਘਾਟਾ ਨਹੀਂ ਸੀ। ਪੰਜ ਫੁੱਟ ਛੇ ਇੰਚ ਲੰਮੀ ਸੀ ਉਹ। ਉਹ ਤਾਂ ਮੱਖਣਾਂ ਦਾ ਪਲਿਆ ਉਸ ਦਾ ਸਰੀਰ ਮੱਖਣ ਜਿਹਾ ਚਿੱਟਾ ਤੇ ਮੱਖਣ ਤੋਂ ਵੀ ਵਧੇਰੇ ਕੂਲਾ ਨਹੀਂ ਸੀ। ਤੇ ਨਾਲੇ ਸਾਬੋ ਦੇ ਮਨ ਉੱਤੇ ਇਹਨਾਂ ਜੱਟਾਂ ਸਿੱਖਾਂ ਦੀ ਛਾਪ ਦਾ ਜੋ ਠੱਪਾ ਲੱਗਿਆ ਹੋਇਆ ਸੀ, ਇਹ ਮੁਰੱਬਿਆਂ ਵਾਲੇ ਸਨ। ਅੰਗਰੇਜ਼ ਨੇ ਨਹਿਰਾਂ ਕੱਢ ਕੇ ਇਸ ਸੰਦਲ ਬਾਰ ਵਿੱਚ ਇਹਨਾਂ ਨੂੰ ਲਿਆ ਵਸਾਇਆ ਸੀ। ਭਾਵੇਂ ਸਾਬੋ ਦੇ ਪਿਓ-ਦਾਦੇ ਇਸ ਬਾਰ ਵਿੱਚ ਪੁਸ਼ਤਾਂ ਤੋਂ, ਜੁਗਾਂ-ਜੁਗਾਂਤਾਂ ਤੋਂ ਵੱਸਦੇ ਸਨ। ਜੇ ਉਸ ਦੇ ਪਿਓ-ਦਾਦੇ ਬਹਾਦਰ ਹੁੰਦੇ ਤਾਂ ਆਪਣੀ ਭੋਇ ਉੱਤੇ ਹੋਰ ਕਿਸੇ ਨੂੰ ਵੱਸਣ ਦਿੰਦੇ। ਪਰ ਸ਼ਾਇਦ ਸਾਬੋ ਇਸ ਭਾਂਤ ਸੋਚਦੀ ਤਾਂ ਨਹੀਂ ਸੀ। ਉਸ ਨੇ ਕੇਵਲ ਆਪਣੇ ਪਿਓ, ਚਾਚੇ, ਤਾਇਆਂ ਨੂੰ ਸ਼ਿਕਾਇਤਾਂ ਕਰਦਿਆਂ ਸੁਣਿਆ ਸੀ। ਤੇ ਨਾਲੇ ਇਸ ਪਿੰਡ ਵਿੱਚ ਸਾਬੋ ਦੇ ਪਿਓ ਦਾ ਨਾ ਘਰ ਸੀ, ਨਾ ਜ਼ਮੀਨ। ਉਸ ਪਾਸ ਡੰਗਰ, ਮੱਝੀਂ-ਗਾਈਂ ਤੇ ਭੇਡਾਂ-ਬੱਕਰੀਆਂ ਬਹੁਤ ਸਨ ਤੇ ਭਾਵੇਂ ਉਹ ਕਿਸੇ ਦਾ ਰਾਹਕ ਬਣ ਕੇ ਜ਼ਮੀਨ ਨਹੀਂ ਸੀ ਵਾਹੁੰਦਾ, ਇਉਂ ਗਾਈਂ-ਮੱਝੀਂ ਦੇ ਘਿਓ ਤੋਂ ਕੱਟੀਆਂ-ਵੱਛੀਆਂ ਤੇ ਬੱਕਰੇ-ਲੇਲੇ ਵੇਚ ਕੇ ਸੋਹਣਾ ਗੁਜ਼ਾਰਾ ਕਰ ਰਿਹਾ ਸੀ। ਪਰ ਰਹਿਣ ਨੂੰ ਘਰ ਤਾਂ ਉਸ ਨੂੰ ਆਬਾਦਗਾਰ ਸਿੱਖ ਗੁਰਨਾਮ ਸਿੰਘ ਨੇ ਹੀ ਦਿੱਤਾ ਹੋਇਆ ਸੀ। ਉਸ ਸਿੱਖ ਨੇ ਸਾਬੋ ਦੇ ਪਿਓ ਬਹਾਵ ਨੂੰ ਆਪਣੇ ਹਾਤੇ ਵਿੱਚੋਂ ਅੱਧਾ ਵੰਡ ਕੇ ਦਿੱਤਾ ਹੋਇਆ ਸੀ, ਕਿਉਂ ਜੋ ਇਸ ਨਾਲ ਬਹਾਵ ਦੇ ਡੰਗਰਾਂ ਤੇ ਇੱਜੜ ਦੇ ਗੋਹੇ ਦਾ ਮਾਲਕ ਉਹ ਸਹਿਜੇ ਹੀ ਬਣ ਜਾਂਦਾ ਸੀ। ਤੇ ਭਾਵੇਂ ਸਾਬੋ ਦੇ ਪਿਓ ਤੇ ਭਰਾ ਗਾਮਾ ਤੇ ਸਜਾਦਾ ਤੇ ਅੱਲ ਤੇ ਸੂਜੀ ਗੁਰਨਾਮ ਸਿੰਘ ਤੋਂ ਕੋਈ ਝੇਪ ਨਹੀਂ ਖਾਂਦੇ ਸਨ ਤੇ ਗੁਰਨਾਮ ਸਿੰਘ ਦੀ ਘਰਵਾਲੀ ਹਰਕੌਰ ਮਿਣ-ਮਿਣ ਕਰਦੀ, ਹੌਲੀ-ਹੌਲੀ ਬੋਲਦੀ ਸਾਬੋ ਦੀ ਮਾਂ ਆਇਸ਼ਾ ਦੀ ਜਾਣੋ ਖੁਸ਼ਾਮਦ ਕਰਦੀ ਰਹਿੰਦੀ ਸੀ। ਹਰਕੌਰ ਨੂੰ ਤਾਂ ਕੀ, ਇਹਨਾਂ ਜੱਟਾਂ ਨੂੰ ਵੀ ਸਾਬੋ ਦੀ ਮਾਂ ਦਾ ਨਾਉਂ ਠੀਕ ਲੈਣਾ ਨਹੀਂ ਸੀ ਆਉਂਦਾ ਤੇ ਉਹ ਸਾਰੇ ਆਇਸ਼ਾ ਨੂੰ ਐਸ਼ਾ ਹੀ ਸੱਦਦੇ ਸਨ।
ਤਾਂ ਵੀ ਸਾਬੋ ਇਹਨਾਂ ਜੱਟਾਂ ਸਿੱਖਾਂ ਨੂੰ ਕੋਈ ਵਧੀਆ ਕਿਸਮ ਦੇ ਬੰਦੇ ਸਮਝਣ ਲਈ ਮਜਬੂਰ ਸੀ। ਇਹਨਾਂ ਜੱਟਾਂ ਸਿੱਖਾਂ ਦੀਆਂ ਕੁੜੀਆਂ ਵਹੁਟੀਆਂ ਵਿੱਚੋਂ ਕੋਈ ਵੀ ਤਾਂ ਸਾਬੋ ਜਿਹੀ ਸੋਹਣੀ ਨਹੀਂ ਸੀ। ਇਹ ਸਾਬੋ ਦੀ ਆਪਣੀ ਹਉਮੈ ਦੀ ਗੱਲ ਨਹੀਂ, ਸਾਰੇ ਪਿੰਡ ਦੀਆਂ ਸੁਆਣੀਆਂ ਸਾਬੋ ਦੇ ਤੇ ਸਾਬੋ ਦੀ ਮਾਂ ਦੇ ਸਾਹਮਣੇ ਇਹ ਕਹਿ ਦਿੰਦੀਆਂ ਸਨ। ਗੁਆਂਢ ਦੇ ਚੌ ਘਰਾਂ ਦੀਆਂ ਕੁੜੀਆਂ ਆਪ ਸਾਬੋ ਦੀ ਸੁੰਦਰਤਾ ਦੀ ਸਲਾਹੁਣਾ ਕਰਦੀਆਂ ਰਹਿੰਦੀਆਂ ਸਨ। ਉਸ ਜਿੰਨੀ ਲੰਮੀ ਪਤਲੀ ਇਸ ਪਿੰਡ ਵਿੱਚ ਕੋਈ ਵੀ ਤੀਵੀਂ ਨਹੀਂ ਸੀ ਤੇ ਜਿਤਨੀ ਸੋਹਣੀ ਸਾਬੋ ਕੱਪੜਿਆਂ ਦੇ ਅੰਦਰ ਸੀ, ਉਸ ਦਾ ਅੰਦਾਜ਼ਾ ਸਾਬੋ ਤੋਂ ਬਿਨਾਂ ਹੋਰ ਕਿਸੇ ਨੂੰ ਭਲਾ ਕੀ ਹੋ ਸਕਦਾ ਸੀ। ਪਰ ਸਾਬੋ ਚਾਹੁੰਦੀ ਸੀ ਉਹ ਇਹਨਾਂ ਜੱਟਾਂ ਸਿੱਖਾਂ ਦਾ ਅੰਗ ਹੀ ਬਣ ਜਾਵੇ, ਇਹਨਾਂ ਦੇ ਭਾਈਚਾਰੇ ਦੀ ਰੂਪ ਰਾਣੀ ਬਣ ਜਾਵੇ। ਸਾਬੋ ਦੇ ਘਰ ਕੋਈ ਪੰਜ ਛੇ ਕੋਹ ਤੋਂ ਕਿਸੇ ਚੱਕ ਵਿੱਚ ਇੱਕ ਜਾਂਗਲੀ ਪ੍ਰਾਹੁਣਾ ਆਉਂਦਾ ਹੁੰਦਾ ਸੀ। ਪੰਜੀ ਕੁ ਸਾਲ ਦਾ ਲੰਮਾ ਝੰਮਾ ਜਵਾਨ। ਉਸ ਦਾ ਪੂਰਾ ਨਾਂ ਸ਼ਹਾਬਦੀਨ ਸੀ। ਉਸ ਦੀ ਸਾਂਢਣੀ ਸਾਬੋ ਨੂੰ ਆਪਣੇ ਜਿੱਡੀ ਸੋਹਣੀ ਲੱਗਦੀ ਸੀ। ਸਾਰੇ ਆਖਦੇ ਸਨ ਕਿ ਉਹ ਆਪਣੇ ਚੱਕ ਵਿੱਚੋਂ ਇੱਕ ਮੁਰੱਬੇ ਦਾ ਮਾਲਕ ਸੀ। ਇਸ ਤਰ੍ਹਾਂ ਗੁਰਨਾਮ ਸਿੰਘ, ਵਧਾਵਾ ਸਿੰਘ, ਈਸਰ ਸਿੰਘ ਤੇ ਕਿਸ਼ਨ ਸਿੰਘ ਵਾਕਰ। ਪਰ ਸਾਬੋ ਨੂੰ ਯਕੀਨ ਨਹੀਂ ਸੀ ਆਉਂਦਾ। ਜੇ ਸ਼ਹਾਬਦੀਨ ਜਾਂਗਲੀ ਨੂੰ ਅੰਗਰੇਜ਼ ਨੇ ਮੁਰੱਬਾ ਦੇਣਾ ਹੁੰਦਾ ਤਾਂ ਸਾਬੋ ਦੇ ਪਿਓ, ਚਾਚਿਆਂ, ਤਾਇਆਂ ਵਿੱਚ ਕੀ ਨੁਕਸ ਸੀ? ਤੇ ਸ਼ਹਾਬਦੀਨ ਵੀ ਤਾਂ ਉਸ ਨੂੰ ਪ੍ਰਾਹੁਣਾ ਜਾਣ ਕੇ ਹੀ ਸਾਰੇ ਕਹਿੰਦੇ ਸਨ। ਖ਼ਬਰੇ ਉਸ ਪਿੰਡ ਦੇ ਲੋਕ ਇਹੋ ਜਿਹੇ ਜੱਟ ਸਿੱਖ ਉਸ ਨੂੰ ਸਾਬਾ ਹੀ ਕਹਿੰਦੇ ਆਖਦੇ ਹੋਣ। ਇਸ ਪਿੰਡ ਦੇ ਲੋਕ ਵੀ ਤਾਂ ਉਸ ਨੂੰ ਸਾਬੋ ਨਹੀਂ, ਸਾਬੋ ਆਖਦੇ ਸਨ। ਖ਼ੈਰ, ਜੇ ਉਹ ਸ਼ਹਾਬਦੀਨ ਮੁਰੱਬੇ ਵਾਲਾ ਸੀ ਤਾਂ ਵੀ ਸਾਬੋ ਦੇ ਪਿਓ ਤੇ ਉਸ ਦੇ ਭਰਾਵਾਂ ਨੇ ਕਦੀ ਉਸ ਨੂੰ ਸਾਬੋ ਦੇ ਯੋਗ ਵਰ ਨਹੀਂ ਸੀ ਸਮਝਿਆ। ਸ਼ਹਾਬਦੀਨ ਸਾਬੋ ਵੱਲ ਸਦਾ ਚੋਰ ਨਜ਼ਰਾਂ ਨਾਲ ਦੇਖਦਾ ਸੀ। ਸਾਬੋ ਜਦੋਂ ਵੀ ਉਸ ਦੇ ਸਾਹਮਣੇ ਹੁੰਦੀ, ਉਸ ਨੂੰ ਇਉਂ ਲੱਗਦਾ ਜਿਵੇਂ ਇਹ ਆਦਮੀ ਉਸ ਨੂੰ ਉਸ ਦੇ ਕੱਪੜਿਆਂ ਵਿੱਚੋਂ ਅੱਖਾਂ ਅੱਖਾਂ ਵਿੱਚ ਹੀ ਦੇਖ ਰਿਹਾ ਹੁੰਦਾ, ਮਿਣ ਰਿਹਾ ਹੁੰਦਾ ਸੀ ਤੇ ਇਸ ਲਈ ਸਾਬੋ ਉਸ ਤੋਂ ਝਿਜਕਦੀ ਸੀ, ਉਸ ਨੂੰ ਚੰਗਾ ਨਹੀਂ ਸੀ ਜਾਣਦੀ। ਸਾਬੋ ਤਾੜ ਰਹੀ ਸੀ ਕਿ ਉਹ ਆਦਮੀ ਸ਼ਹਾਬਦੀਨ ਉਹਨਾਂ ਪਾਸ ਉਸ ਦੀ ਖਾਤਰ ਹੀ ਆਉਂਦਾ ਸੀ। ਕਿਤੇ ਲਾਇਲਪੁਰ ਆਉਂਦੇ ਉਹ ਸਾਬੋ ਦੇ ਭਰਾ ਅੱਲੂ ਨੂੰ ਮਿਲ ਗਿਆ ਸੀ ਤੇ ਅੱਲੂ ਉਸ ਨੂੰ ਘਰ ਲੈ ਆਇਆ ਸੀ। ਸਾਬੋ ਨੂੰ ਯਾਦ ਆ ਗਿਆ ਕਿ ਉਸ ਦਿਨ ਉਸ ਵੇਲੇ ਜਦੋਂ ਉਹ ਦੋਵੇਂ ਆਏ ਸਨ, ਸਾਬੋ ਦਰਵਾਜ਼ੇ ਉੱਤੇ ਖਲੋਤੀ ਸੀ। ਸ਼ਾਇਦ ਉਸੇ ਘੜੀ ਤੋਂ ਹੀ ਸ਼ਹਾਬਦੀਨ ਫੱਟਿਆ ਗਿਆ ਸੀ। ਪਰ ਸਾਬੋ ਨੂੰ ਉਹ ਛੇਵੇਂ ਸੱਤਵੇਂ ਦਿਨ ਠੂਹ ਦੇ ਕੇ ਆ ਵੱਜਦਾ, ਚੰਗਾ ਨਹੀਂ ਸੀ ਲੱਗਦਾ। ਤੇ ਫਿਰ ਉਹ ਸਾਬੋ ਦੇ ਪਿਓ ਨੂੰ ਕਹਿ ਕਿਉਂ ਨਹੀਂ ਸੀ ਦਿੰਦਾ ਕਿ ਉਹ ਸਾਬੋ ਦਾ ਨਿਕਾਹ ਉਸ ਨਾਲ ਪੜ੍ਹਾ ਦੇਣ। ਖ਼ਬਰੇ ਕਿਹਾ ਵੀ ਹੋਵੇ ਸੂ, ਸਾਬੋ ਸੋਚਦੀ, ਪਰ ਮੇਰੇ ਪਿਓ ਨੂੰ ਤੇ ਉਸ ਜਵਾਬ ਦੇ ਦਿੱਤਾ ਹੋਵੇ ਸੂ। ਪਰ ਆਪਣੀ ਮਾਂ ਪਾਸੋਂ ਸਾਬੋ ਨੂੰ ਅਜਿਹੀ ਕੋਈ ਕਣਸੋਹ ਕਦੀ ਨਹੀਂ ਸੀ ਪਈ। ਖ਼ਬਰੇ ਉਹ ਸਾਬੋ ਨੂੰ ਇਸ ਸ਼ਹਾਬਦੀਨ ਨੂੰ ਨਾ ਦੇਣ ਉੱਤੇ ਇੱਕ ਪੱਕੇ ਸਨ।
ਕਿ ਉਹ ਸਾਬੋ ਕੋਲ ਇਸ ਗੱਲ ਦਾ ਜ਼ਿਕਰ ਕਰਕੇ ਸਾਬੋ ਦੇ ਦਿਲ ਵਿੱਚ ਉਸ ਲਈ ਕੋਈ ਤਾਂਘ ਪੈਦਾ ਕਰਨਾ ਠੀਕ ਨਹੀਂ ਸਮਝਦੇ ਸਨ। ਤੇ ਲੋੜ ਵੀ ਕੀ ਏ? ਸਾਬੋ ਖ਼ਿਆਲ ਕਰਦੀ, ਜੇ ਇਹ ਮੈਨੂੰ ਚੰਗਾ ਲੱਗਦਾ ਹੋਵੇ ਤਾਂ ਮੈਂ ਆਪੇ ਨਾ ਇਹਦੇ ਨਾਲ ਨੱਠ ਜਾਵਾਂ। ਇਹਦੇ ਕੋਲ ਏਨੀ ਨੱਠਣ ਵਾਲੀ ਸਾਂਢਣੀ ਏ, ਇਹ ਸਾਨੂੰ ਦੋਹਾਂ ਨੂੰ ਲੈ ਕੇ ਰੇਲ ਨਾਲੋਂ ਵੀ ਤੇਜ਼ ਨਾ ਜਾਵੇ। ਇੱਕ ਦਿਨ ਸ਼ਹਾਬਦੀਨ ਨੇ ਉਸ ਨੂੰ ਕਹਿ ਵੀ ਸੀ ਦਿੱਤਾ, "ਸਾਬੋ, ਕਦੀ ਸਾਂਢਣੀ ਤੇ ਵੀ ਚੜ੍ਹ ਡਿੱਠਾ ਈ?" ਸਾਬੋ ਨੇ ਕੋਈ ਜਵਾਬ ਨਹੀਂ ਸੀ ਦਿੱਤਾ। ਹਾਂ, ਉਸ ਮੁਸਕਰਾ ਜ਼ਰੂਰ ਪਈ ਸੀ। ਭਾਵੇਂ ਮੂੰਹ ਉਸ ਨੇ ਪੱਲੇ ਨਾਲ ਢੱਕ ਲਿਆ ਸੀ, ਪਰ ਮੁਸਕਰਾਹਟ ਤਾਂ ਉਸ ਦੀਆਂ ਅੱਖਾਂ ਵਿੱਚੋਂ ਸ਼ਹਾਬਦੀਨ ਵੇਖ ਸਕਦਾ ਸੀ। ਖ਼ੈਰ, ਕੁਝ ਵੀ ਹੋਵੇ, ਸਾਬੋ ਉਸ ਨਾਲ ਨੱਸ ਜਾਣ ਨੂੰ ਤਿਆਰ ਨਹੀਂ ਸੀ। ਜੇ ਗੁਰਨਾਮ ਸਿੰਘ ਦਾ ਕੋਈ ਪੁੱਤਰ ਜਵਾਨ ਹੁੰਦਾ, ਭਾਵੇਂ ਇਹ ਜੱਟੀਆਂ ਜਾਂਗਲਿਆਣੀਆਂ ਨੂੰ ਚੌਂਕੇ ਉੱਤੇ ਨਹੀਂ ਸਨ ਚੜ੍ਹਨ ਦਿੰਦੀਆਂ ਤੇ ਇਹਨਾਂ ਦੀਆਂ ਖਾਣ ਵਾਲੀਆਂ ਚੀਜ਼ਾਂ ਨੂੰ ਜਾਂਗਲਿਆਣੀਆਂ ਤੋਂ ਭਿੱਟ ਚੜ੍ਹ ਜਾਂਦੀ ਸੀ, ਸਾਬੋ ਨੂੰ ਉਹ ਮੁਹੱਬਤ ਨਾ ਵੀ ਕਰਦਾ, ਸਾਬੋ ਗੁਰਨਾਮ ਸਿੰਘ ਦੀ ਨੂੰਹ ਬਣ ਕੇ ਨਾ ਰਹਿੰਦੀ। ਪਰ ਕਿੱਥੇ ਇਹਨਾਂ ਜੱਟਾਂ ਵਿੱਚ ਇਹ ਹੌਸਲਾ, ਸਾਬੋ ਫਿਰ ਸੋਚਦੀ, ਤੇ ਨਾਲੇ ਗੁਰਨਾਮ ਸਿੰਘ ਦਾ ਪੁੱਤਰ ਤਾਂ ਮਸਾਂ ਅੱਠ ਸਾਲਾਂ ਦਾ ਸੀ। ਗੁਰਨਾਮ ਸਿੰਘ ਦੀ ਬਾਰਾਂ ਸਾਲਾਂ ਦੀ ਧੀ ਨੇ ਕਈ ਵਾਰੀ ਉਸ ਮੁੰਡੇ ਪਾਸੋਂ ਮਖੌਲ ਵਿੱਚ ਅਖਵਾਇਆ ਸੀ, "ਮੈਂ ਸਾਬੋ ਨਾਲ ਵਿਆਹ ਕਰਨਾ ਏ।" ਪਰ ਮਖੌਲ ਮਖੌਲ ਹੀ ਹੁੰਦਾ ਏ। ਆਖ਼ਰ ਸਾਬੋ ਕੋਈ ਏਡੀ ਇਆਣੀ ਨਹੀਂ ਸੀ ਕਿ ਉਹ ਇੰਨਾ ਵੀ ਨਾ ਸਮਝ ਸਕਦੀ। ਪਰ ਇਹਨਾਂ ਦਿਨਾਂ ਵਿੱਚ ਹੀ ਸਾਬੋ ਦੀ ਮੁਰਾਦ ਬਰ ਆਉਣ ਦੇ ਇੱਕ ਹੋਰ ਪਾਸੇ ਤੋਂ ਲੱਛਣ ਬਣਦੇ ਜਾਪੇ। ਗੁਰਨਾਮ ਸਿੰਘ ਦਾ ਭਾਣਜਾ ਪੁਰਾਣੇ ਦੇਸ਼ ਲੁਧਿਆਣੇ ਵਿੱਚੋਂ ਮਾਮੇ ਪਾਸ ਮਿਲਣ ਆ ਗਿਆ। ਉਸ ਦੀ ਉਮਰ ਕੋਈ ਅਠਾਰਾਂ ਕੁ ਵਰ੍ਹਿਆਂ ਦੀ ਹੋਵੇਗੀ ਮਸਾਂ। ਮੋਤੀਆ ਪੀਲੀ ਮਲਮਲ ਦੀ ਉਸ ਨੇ ਪੱਗ ਬੰਨ੍ਹੀ ਹੋਈ ਸੀ ਤੇ ਚਿੱਟਾ ਲੱਠੇ ਦਾ ਚਾਦਰਾ ਲੱਕ ਸੀ। ਸਾਬੋ ਨੂੰ ਉਹ ਸੋਹਣਾ ਲੱਗਾ। ਉਸ ਦਾ ਨਾਉਂ ਵੀ ਸੋਹਣਾ ਸੀ, ਨਿਰੰਜਣ। ਗੁਰਨਾਮ ਸਿੰਘ ਨੇ ਭਾਣਜੇ ਨੂੰ ਮੁੜ ਜਾਣ ਤੋਂ ਕਈ ਮਹੀਨੇ ਰੋਕੀ ਰੱਖਿਆ। ਸਾਉਣ-ਭਾਦੋਂ ਦੀ ਰੁੱਤ, ਵਾਹੀ ਦੇ ਦਿਨ ਸਨ। ਕਣਕ ਲਈ ਖੇਤ ਤਿਆਰ ਕਰਨ ਦੇ ਤੇ ਨਿਰੰਜਣ ਜਿਹਾ ਕਾਮਾ ਮੁਫ਼ਤ ਰੋਟੀਆਂ ਉੱਤੇ ਧਰਿਆ ਪਿਆ ਸੀ ਕਿਤੇ ਇਸ ਬਾਰ ਵਿੱਚ। ਪਹਿਲੇ ਕੁਝ ਦਿਨ ਨਿਰੰਜਣ ਨੇ ਆਰਾਮ ਨਾਲ ਵਿਹਲੀਆਂ ਖਾਧੀਆਂ, ਪਰ ਫਿਰ ਚਾਉ-ਚਾਉ ਵਿੱਚ ਹੀ ਗੁਰਨਾਮ ਸਿੰਘ ਨਾਲ ਹਾਲੀ ਜਾਣ ਲੱਗ ਪਿਆ। ਗੁਰਨਾਮ ਸਿੰਘ ਨੇ ਜਿਹੜਾ ਸਾਂਝਾ ਕਾਮਾ ਰੱਖਣਾ ਸੀ, ਮਹੀਨੇ ਲਈ ਹੋਰ ਨਾ ਰੱਖਣ ਦਾ ਫ਼ੈਸਲਾ ਕਰ ਲਿਆ। ਗੁਰਨਾਮ ਸਿੰਘ ਲੋਭੀ ਤਾਂ ਪੁੱਜ ਕੇ ਸੀ ਨਾ। ਨਿਰੰਜਣ ਨੂੰ ਵੀ ਸਾਬੋ ਸੋਹਣੀ ਲੱਗੀ। ਘਰੋਂ ਨਿਕਲਦੇ-ਵੜਦੇ ਉਹ ਸਦਾ ਉਸ ਨੂੰ ਸਾਹਮਣੇ ਦਿਸਦੀ ਤੇ ਭਾਵੇਂ ਬਹੁਤ ਵਾਰੀ ਉਸ ਵੱਲ ਦੇਖਣ ਤੋਂ ਨਾ ਝਿਜਕਦੀ, ਨਿਰੰਜਣ ਨੂੰ ਉਸ ਨਾਲ ਅੱਖਾਂ ਮਿਲਾਉਣ ਦਾ ਜਾਣੋ ਭੁੱਸ ਹੀ ਪੈ ਗਿਆ ਸੀ।
ਸੋ ਗੁਰਨਾਮ ਸਿੰਘ ਨੂੰ ਬਹੁਤਾ ਨਾ ਕਹਿਣਾ ਪਿਆ। ਨਿਰੰਜਨ ਝੱਟ ਹੀ ਕੁਝ ਚਿਰ ਹੋਰ ਰਹਿਣਾ ਮੰਨ ਗਿਆ। ਪਰ ਤੜਕੇ ਉੱਠ ਕੇ ਹਲਾਂ ਦਾ ਚਾਉ ਨਿਰੰਜਨ ਦਾ ਛੇਤੀ ਹੀ ਲਹਿ ਗਿਆ ਤੇ ਨਾਲੇ ਇੱਥੇ ਬਾਰ ਵਿੱਚ ਕੁਝ ਅਜਿਹੀ ਮਾਰ ਵੱਗੀ ਹੋਈ ਸੀ ਹਾਲੀਆਂ ਨੂੰ ਕਿ ਅੱਧੀ ਰਾਤ ਤੋਂ ਜ਼ਰਾ ਪਿੱਛੋਂ ਹਲ ਜੋੜ ਕੇ ਤੁਰ ਪੈਂਦੇ ਤੇ ਸਵੇਰੇ ਸੱਤ ਅੱਠ ਵਜੇ ਕਿੱਲਾ ਪੌਣਾ ਕਿੱਲਾ ਵਾਹ ਕੇ ਵਾਪਸ ਘਰਾਂ ਨੂੰ ਆ ਜਾਂਦੇ। ਗਰਮੀ ਗਰਮੀਆਂ ਦੀਆਂ ਰਾਤਾਂ ਤੇ ਉਹ ਵੀ ਅੱਧਾ ਮਹੀਨਾ ਚਾਨਣੀਆਂ ਕਬੱਡੀ ਆਦਿ ਖੇਡਣ ਨੂੰ ਹੀ ਤਾਂ ਬਣੀਆਂ ਸਨ। ਪਿੰਡ ਦੇ ਮੁੰਡੇ ਅੱਧੀ-ਅੱਧੀ ਰਾਤ ਤਾਈਂ ਬਾਹਰ ਨਿਆਈਂ ਵਿੱਚ ਖੇਤਾਂ ਵਿੱਚ ਕਬੱਡੀ ਖੇਡਦੇ ਰਹਿੰਦੇ ਤੇ ਨਿਰੰਜਣ ਵੀ ਕਈ ਵਾਰੀ ਉਹਨਾਂ ਵਿੱਚ ਖੇਡਦਾ ਅੱਧੀ ਰਾਤੀਂ ਮੁੜ ਕੇ ਆ ਸੌਂਦਾ। ਕਈ ਵਾਰੀ ਤਾਂ ਨਿਰੰਜਨ ਨੂੰ ਮਸਾਂ ਦੋ ਘੰਟੇ ਹੀ ਸੌਣਾ ਮਿਲਦਾ ਤੇ ਗੁਰਨਾਮ ਸਿੰਘ ਉਸ ਨੂੰ ਹਾਲੀ ਜਗਾ ਲੈਂਦਾ। ਬਥੇਰਾ ਨਿਰੰਜਨ ਸੁਣੀ ਅਣਸੁਣੀ ਕਰਦਾ। ਗੁਰਨਾਮ ਸਿੰਘ ਦੀਆਂ ਦਸਾਂ ਵੀਹਾਂ ਆਵਾਜ਼ਾਂ ਬਾਅਦ ਉਸ ਨੂੰ ਜਾਗਣਾ ਹੀ ਪੈਂਦਾ। ਵਿਚਾਰਾ ਨਿਰੰਜਨ ਰੁਲ ਗਿਆ। ਉਸ ਦੀ ਪੀਲੀ ਮੋਤੀਆ ਪੱਗ ਮੁੜ ਕਦੀ ਨਾ ਰੰਗੀ ਗਈ। ਮੁੜ ਕਦੀ ਉਸ ਪੱਗ ਨੂੰ ਕਿਸੇ ਮਾਇਆ ਨਾ ਲਾਈ ਤੇ ਮੁੜ ਕਦੀ ਨਿਰੰਜਨ ਦਾ ਪੂੰਝਾ ਫੱਬ ਕੇ ਨਾ ਖਲੋਤਾ। ਦਸੀਂ ਪੰਦਰੀਂ ਦਿਨੀਂ ਗੁਰਨਾਮ ਸਿੰਘ ਦੀ ਧੀ ਉਸ ਪੱਗ ਨੂੰ ਧੋ ਦਿੰਦੀ, ਪਰ ਨਿਰੀ ਧੋਤੀ ਪੱਗ ਨਾਲ ਕਿਸੇ ਦੀ ਕੀ ਫੱਬ ਬਣਨੀ ਸੀ। ਨਿਰੰਜਨ ਨਵੀਂ ਧੋਤੀ ਪੱਗ ਦਾ ਪੂੰਝਾ ਛੱਡਦਾ, ਪਰ ਦੋ ਚਾਰ ਘੰਟੇ ਲਈ ਮਾੜਾ ਜਿਹਾ ਖੜ੍ਹਾ ਰਹਿ ਕੇ ਤੇ ਪੂੰਝਾ ਡਿੱਗ ਪੈਂਦਾ। ਦੁਖੱਲੀ ਨੋਕਦਾਰ ਜੁੱਤੀ ਉਸ ਦੀ ਮੈਲੀ ਹੋ ਗਈ, ਪਰ ਠਿੱਬੀ ਹੋਣ ਤੋਂ ਉਸ ਨੂੰ ਨਿਰੰਜਨ ਨੇ ਬੜੀ ਖ਼ਬਰਦਾਰੀ ਨਾਲ ਬਚਾਈ ਰੱਖਿਆ। ਨਾ ਹੀ ਉਸ ਦੇ ਚਾਦਰੇ ਵਿੱਚ ਉਹ ਖੜਖੜ ਰਹੀ। ਸਾਰੇ ਲੋਕੀਂ ਨਿਰੰਜਨ ਨੂੰ ਹੱਸਦੇ ਤੇ ਲਾਗਬਾਜ਼ੀ ਨਾਲ ਮਖੌਲ ਕਰਦੇ, "ਓਏ ਸਹੁਰਿਆ, ਕਿਹੜੀ ਗੱਲੋਂ ਨਰਕ ਭੋਗਦਾ ਏਂ? ਮਾਮੇ ਨੇ ਕੋਈ ਜਗੀਰ ਲਵਾ ਦੇਣੀ ਏ ਤੇਰੀ?" ਪਰ ਨਿਰੰਜਨ ਆਪਣੇ ਹਾਲ ਨੂੰ ਉਹਨਾਂ ਨਾਲੋਂ ਵਧੇਰੇ ਸਮਝਦਾ ਸੀ। ਉਸ ਨੂੰ ਪਤਾ ਸੀ, ਪਿੱਛੇ ਮਾਜਰੀ ਪਿੰਡ ਵਿੱਚ ਕਿਹੜੀ ਚੌਧਰ ਉਸ ਨੂੰ ਉਡੀਕ ਰਹੀ ਸੀ। ਜਿੱਥੇ ਬਾਰ ਵਿੱਚ ਮਾਮੇ ਕੋਲ ਉਸ ਨੂੰ ਇੱਕ ਵੇਲੇ ਹਲ ਵਾਹੁਣਾ ਪੈਂਦਾ ਸੀ ਤੇ ਖਾਣ ਨੂੰ ਮੱਖਣ, ਪੀਣ ਨੂੰ ਦੁੱਧ ਥੋੜ੍ਹਾ ਬਹੁਤਾ ਮਿਲ ਜਾਂਦਾ ਸੀ, ਉੱਥੇ ਮਾਜਰੀ ਉਸ ਨੂੰ ਦੋ ਵੇਲੇ ਹਲ ਵਾਹੁਣਾ ਪੈਂਦਾ ਸੀ ਤੇ ਰੋਟੀ ਉਹ ਜਿਹੜੀ ਬਾਪੂ ਖਾਂਦਾ ਸੀ। ਆਪਣੀ ਜ਼ਮੀਨ ਉਹਨਾਂ ਦੀ ਦੌਹ ਦੇ ਵਾਹੁਣ ਜੋਗੀ ਹੈ ਹੀ ਨਹੀਂ ਸੀ ਤੇ ਹੋਰ ਕਿਸੇ ਦੀ ਵਟਾਈ ਉੱਤੇ ਲੈਣ ਦੀ ਉਹਨਾਂ ਦੀ ਤਾਕਤ ਨਹੀਂ ਸੀ। ਇੱਕ ਤਾਂ ਜੋੜੀ ਸੀ ਬਲਦਾਂ ਦੀ ਉਹਨਾਂ ਕੋਲ, ਉਸੇ ਨਾਲ ਹਲ ਚਾਹੇ ਬਾਪੂ ਵਾਹ ਲਵੇ, ਚਾਹੇ ਨਿਰੰਜਣ। ਬਾਪੂ ਤਾਂ ਬਥੇਰਾ ਚਿੱਠੀਆਂ ਰਾਹੀਂ ਸੱਦ ਚੁੱਕਾ ਸੀ ਨਿਰੰਜਨ ਨੂੰ ਹਲ ਦੇ ਕੇ ਆਪ ਪਰੇ ਵਿੱਚ ਫੜ੍ਹਾ ਮਾਰਨ ਨੂੰ। "ਮੈਂ ਘਾਹ ਖੋਤ ਲਿਆਇਆ ਕਰਾਂ, ਜੇ ਤੂੰ ਆ ਕੇ ਹਲ ਸਾਂਭ ਲਵੇਂ," ਉਹ ਚਿੱਠੀਆਂ ਵਿੱਚ ਲਿਖਾਂਦਾ। ਪਰ ਪਰ ਨਿਰੰਜਨ ਜਾਣਦਾ ਸੀ ਕਿ ਘਾਹ ਖੋਤਣ ਦੀ ਇਹਨਾਂ ਸਾਉਣ ਭਾਦੋਂ ਦੋ ਮਹੀਨਿਆਂ ਵਿੱਚ ਉਹਨਾਂ ਦੇ ਬਲਦਾਂ ਤੇ ਇੱਕ ਸੁੱਕੀ ਹੋਈ ਮੱਝ ਵਾਲਿਆਂ ਨੂੰ ਬਹੁਤੀ ਲੋੜ ਨਹੀਂ ਸੀ।
ਅਣਵਾਹੇ ਖੇਤਾਂ ਤੇ ਢੱਕ ਵਿੱਚ ਡੰਗਰਾਂ ਦੇ ਚਰਨ ਲਈ ਘਾਹ ਉਂਜ ਹੀ ਬਥੇਰਾ ਸੀ ਤੇ ਨਾਲੇ ਨਿਰੰਜਣ ਦੀ ਮਾਂ ਨੇ ਕਹਿ ਭੇਜਿਆ ਸੀ, "ਪੁੱਤ, ਰਹਿ ਮਾਮੇ ਕੋਲ ਦੋ ਮਹੀਨੇ ਬਾਰ ਵਿੱਚ, ਦੁੱਧ ਘਿਓ ਖੁੱਲ੍ਹਾ ਏ, ਤਕੜਾ ਹੋ ਕੇ ਆਈਂ।" ਖੁੱਲ੍ਹੇ ਦੁੱਧ ਘਿਓ ਦਾ ਗੁਣ ਤਾਂ ਸ਼ਾਇਦ ਨਿੱਤ ਦਾ ਉਣੀਂਦਾ ਨਿਰੰਜਣ ਨੂੰ ਬਹੁਤਾ ਹੋਣ ਨਹੀਂ ਸੀ ਦਿੰਦਾ, ਪਰ ਮਾਂ ਦੀ ਇਸ ਗੱਲ ਨੇ ਨਿਰੰਜਣ ਦਾ ਦਿਲ ਮਾਮੇ ਪਾਸ ਟਿਕੇ ਰਹਿਣ ਲਈ ਤਕੜਾ ਜ਼ਰੂਰ ਕਰ ਦਿੱਤਾ ਸੀ। ਅਸਲ ਗੱਲ ਤਾਂ ਇਹ ਸੀ, ਜਦੋਂ ਤੱਕ ਕਿ ਸਾਬੋ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਤੱਕਣ ਨੂੰ ਤਿਆਰ ਸੀ, ਉਸ ਦੇ ਦਰ ਘਰ ਲੰਘਦੇ ਕਰਦੇ, ਉਦੋਂ ਤੱਕ ਨਿਰੰਜਣ ਦੀ ਰੂਹ ਮਾਮੇ ਪਾਸੋਂ ਚਲੇ ਜਾਣ ਲਈ ਤਿਆਰ ਨਹੀਂ ਸੀ। ਨਿਰੰਜਣ ਭੁੱਲ ਗਿਆ ਸੀ ਤੇ ਸਭ ਉਸ ਨੂੰ ਠੱਠਾ ਕਰਦੇ ਸਨ, ਪਰ ਪਤਾ ਨਹੀਂ ਕਿਉਂ ਸਾਬੋ ਨੂੰ ਉਹ ਹਾਲੀ ਵੀ ਚੰਗਾ ਲੱਗੀ ਜਾ ਰਿਹਾ ਸੀ। ਉਸ ਨੂੰ ਹਾਲੀ ਵੀ ਉਹ ਪੀਲੀ ਮੋਤੀਆ ਪੱਗ ਤੇ ਖੜ-ਖੜ ਕਰਦੇ ਚਾਦਰੇ ਵਾਲਾ ਨਿਰੰਜਣ ਦਿਸਦਾ ਸੀ। ਸਾਬੋ ਨੇ ਇੱਕ ਦਿਨ ਨਿਰੰਜਣ ਨੂੰ ਬੁਲਾ ਹੀ ਲਿਆ, ਗੋਹੇ ਦਾ ਟੋਕਰਾ ਚੁਕਾਉਣ ਦੇ ਬਹਾਨੇ। ਪਿਛਲੀ ਰਾਤ ਮੀਂਹ ਪਿਆ ਸੀ ਤੇ ਨਿਰੰਜਣ ਹੋਰੀਂ ਹਲ ਜੋਤ ਕੇ ਨਹੀਂ ਸਨ ਗਏ ਤੇ ਸਾਬੋ ਨੂੰ ਉਹ ਸਵੇਰ ਸਾਰ ਵਿਹਲਾ ਹੀ ਮਿਲ ਪਿਆ ਸੀ। "ਹੁਣ ਤਾਂ ਮੈਂ ਸਾਬੋ ਚਲਿਆ ਜਾਣਾ ਹੈ," ਨਿਰੰਜਣ ਨੇ ਕੁਝ ਦਿਨਾਂ ਬਾਅਦ ਕਿਸੇ ਅਜਿਹੇ ਸਮੇਂ ਹੀ ਸਾਬੋ ਨੂੰ ਆਖਿਆ ਸੀ। "ਤੇ ਮੈਨੂੰ ਵੀ ਲੈ ਚੱਲ ਨਾਲ ਈ," ਸਾਬੋ ਨੇ ਹੌਸਲਾ ਕਰਕੇ ਆਖ ਦਿੱਤਾ ਸੀ। ਇਸ ਤਰ੍ਹਾਂ ਅੱਧਾ ਠੱਠਾ ਤੇ ਅੱਧਾ ਪਿਆਰ ਥੋੜ੍ਹੇ ਦਿਨਾਂ ਵਿੱਚ ਵਧੇਰਾ ਪਿਆਰ ਬਣ ਹੀ ਗਿਆ। ਸਾਬੋ ਤੇ ਨਿਰੰਜਣ ਦੀ ਇੱਕ ਰਾਤ ਨੱਸ ਜਾਣ ਦੀ ਸਲਾਹ ਬਣ ਗਈ। ਗੱਡੀ ਦੋ ਮੀਲ ਉੱਤੇ ਰਸਾਲੇ ਵਾਲੇ ਸਟੇਸ਼ਨ ਤੋਂ ਤੜਕੇ ਚਾਰ ਵਜੇ ਤੁਰਦੀ ਸੀ। ਉਸ ਗੱਡੀ ਉੱਤੇ ਚੜ੍ਹਨਾ ਸੀ ਤੇ ਸਾਬੋ ਨੇ ਆਪ ਆ ਕੇ ਕੋਠੇ ਉੱਤੇ ਬਾਕੀ ਟੱਬਰ ਤੋਂ ਦੂਰ ਇਕੱਲੇ ਪਏ ਨਿਰੰਜਣ ਨੂੰ ਜਗਾਉਣਾ ਸੀ। ਬਚਨਾਂ ਦੀ ਬੱਧੀ ਸਾਬੋ ਆਈ ਤੇ ਨਿਰੰਜਣ ਨੂੰ ਉਸ ਦੇ ਮੋਢੇ ਨੂੰ ਹੌਲਾ ਜਿਹਾ ਹਲੂਣ ਕੇ ਜਗਾਉਣ ਲੱਗੀ। ਨਿਰੰਜਣ ਨੇ ਊਂ ਆਖ ਕੇ ਪਾਸਾ ਪਰਤ ਲਿਆ। ਸਾਬੋ ਨੇ ਦੂਜੇ ਪਾਸੇ ਹੋ ਕੇ ਉਸ ਨੂੰ ਇਸੇ ਤਰ੍ਹਾਂ ਮਲਕੜੇ ਜਿਹੇ ਜਗਾਉਣਾ ਚਾਹਿਆ। ਨਿਰੰਜਣ ਨੇ ਮੁੜ ਪਹਿਲੇ ਹੀ ਰੁਖ਼ ਪਾਸਾ ਮੋੜ ਲਿਆ। ਸ਼ਾਇਦ ਸਾਬੋ ਨੇ ਇੱਕ ਦੋ ਟੰਬਣਾਂ ਹੋਰ ਦਿੱਤੀਆਂ, ਪਰ ਨਿਰੰਜਣ ਨਾ ਜਾਗਿਆ। ਸਾਬੋ ਨਿਰਾਸ਼ ਹੋ ਕੇ ਮੁੜ ਆਪਣੇ ਮੰਜੇ ਉੱਤੇ ਆ ਪਈ। ਕੁਝ ਦਿਨਾਂ ਬਾਅਦ ਇੱਕ ਸਵੇਰ ਪਿੰਡ ਵਿੱਚ ਖ਼ਬਰ ਧੁੰਮ ਗਈ ਕਿ ਸਾਬੋ ਕਿਸੇ ਨਾਲ ਨੱਸ ਗਈ ਹੈ। ਦੂਜੇ ਦਿਨ ਪਤਾ ਲੱਗ ਗਿਆ, ਉਹ ਚੱਕ ਚੌਂਤੀ ਦੇ ਸ਼ਹਾਬਦੀਨ ਨਾਲ, ਜੋ ਬਹਾਵ ਦੇ ਆਉਂਦਾ ਸੀ, ਚਲੀ ਗਈ ਹੈ, ਉਹਦੀ ਸੰਢਣੀ ਉੱਤੇ ਪਿੱਛੇ ਬੈਠ ਕੇ। ਤੀਜੇ ਦਿਨ ਬਹਾਵ ਤੇ ਉਸਦੇ ਭਾਈਚਾਰੇ ਦੀ ਮਰਜ਼ੀ ਨਾਲ ਸਾਬੋ ਤੇ ਸ਼ਹਾਬਦੀਨ ਦਾ ਨਿਕਾਹ ਚੱਕ ਚੌਂਤੀ ਵਿੱਚ ਹੀ ਪੜ੍ਹਿਆ ਗਿਆ। "ਮੈਂ ਸਮਝਿਆ ਮਾਮਾ ਹਲਾਂ ਨੂੰ ਜਗਾਉਂਦਾ ਏ," ਨਿਰੰਜਣ ਭੈੜਾ ਜਿਹਾ ਪੈ ਕੇ ਦੋਸਤਾਂ ਮਿੱਤਰਾਂ ਨੂੰ ਆਖ ਛੱਡਦਾ।